ਇਹ ਹਾਲ ਆ ਭਗਵੰਤ ਮਾਨ, ਤੇਰੇ ਐਮਐਲਏ ਚੋਰ, ਤੇਰੀ ਅਫਸਰਸ਼ਾਹੀ ਚੋਰ, ਤੇਰੀ ਪੁਲਿਸ ਚੋਰ। ਇਹ ਦੇਖ, ਇਹ ਸਾਰੇ ਹਿਸਾਬ ਤੇਰੇ ਕੋਲ ਲੈਣੇ ਆ, ਤੈਨੂੰ ਬਹੁਤ ਵੱਡੀ ਸਿਆਸੀ ਕੀਮਤ ਅਦਾ ਕਰਨੀ ਪੈਣੀ ਆ। ਤੇਰੀ ਤੇ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਖੁਦਕੁਸ਼ੀ ਹੋ ਚੁੱਕੀ ਆ। ਅਸੀਂ ਆਪਣਾ ਸੰਘਰਸ਼ ਤੇਜ਼ ਕਰਾਂਗੇ। ਜਿਹੜਾ ਘਨੌਰ ਦਾ ਐਮਐਲਏ ਆ, ਉਹਦੇ ਭੂਆ ਦੇ ਪੁੱਤ ਡਿੰਪਲ, ਜਿਹੜਾ ਪਿੰਡ ਸਰੋਂ ਦਾ ਵਾ ਰਾਜਪੁਰਾ ਤਹਿਸੀਲ 'ਚ, ਉਹਦੇ ਘਰੋਂ ਟਰਾਲੀਆਂ ਬਰਾਮਦ ਹੋਈਆਂ, ਉਹਨੂੰ ਪਰਚਾ ਕਰਕੇ ਅੰਦਰ ਸੁੱਟਿਆ ਜਾਵੇ। ਕੱਲ੍ਹ ਕਿਸਾਨ ਕੁਝ ਸਾਡੇ ਉਹ ਟਰਾਲੀਆਂ ਲੈਣ ਗਏ ਆ, ਉਹਨਾਂ ਦੀ ਉਹਨੇ ਕੁੱਟਮਾਰ ਕੀਤੀ, ਰਾਤ ਕੁੱਟਮਾਰ ਕੀਤੀ ਹੋਈ ਆ, ਉਹ ਵੀ ਪਰਚਾ ਉੱਤੇ ਦਰਜ ਕੀਤਾ ਜਾਵੇ। ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਸਮਾਨ ਤੋੜਿਆ ਤੁਸੀਂ, ਟੈਂਟ ਤੋੜੇ ਆ, ਟਰਾਲੀਆਂ ਭੰਨੀਆਂ ਵਾ, ਚੋਰੀ ਕਰ ਰਿਹਾ ਜੋ ਪੁਲਿਸ ਚੋਰੀ ਕਰਾ ਰਹੀ ਆ। ਉਹਨਾਂ ਦੇ ਪੁਲਿਸ ਜਿਹਨਾਂ ਅਧਿਕਾਰੀਆਂ ਨੇ ਚੋਰੀ ਕਰਾ ਰਹੀ, ਜਿਨ੍ਹਾਂ ਦੀ ਨਿਗਰਾਨੀ 'ਚ ਸਾਰੀ ਚੋਰੀ ਹੋ ਰਹੀ ਆ, ਉਹਨਾਂ ਦੇ ਪਰਚੇ ਦਰਜ ਕੀਤੇ ਜਾਣ ਤੇ
ਦੇਸ਼ ਦੇ ਕੌਮੀ ਸ਼ਹੀਦਾਂ ਨੂੰ ਲਾਲ ਸਲਾਮ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸਾਥ ਤੇ। ਲੋਕਤੰਤਰ ਦਾ ਘਾਣ ਕਰਨ ਵਾਲਾ ਕੇਂਦਰ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੇ ਖਿਲਾਫ ਮੋਦੀ ਤੇ ਭਗਵੰਤ ਮਾਨ ਦਾ ਬੇੜਾ ਹੀ ਗਰਕ। ਲੋਕਤੰਤਰ ਨੂੰ ਪੈਰਾਂ ਵਿੱਚ ਰੋਲਣ ਵਾਲੀਆਂ ਸਰਕਾਰਾਂ ਦਾ ਰਹਿ ਕੱਖ ਨਾ।
ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਅੱਜ ਸ਼ਹੀਦਾਂ ਨੂੰ ਸਮਰਪਿਤ ਫਿਰੋਜ਼ਪੁਰ ਦੀ ਦਾਣਾ ਮੰਡੀ ਵਿਖੇ ਬੀਬੀਆਂ ਦੇ ਵਿਸ਼ਾਲ ਕਨਵੈਨਸ਼ਨ ਮੌਕੇ ਜ਼ਿਲ੍ਹਾ ਪੱਧਰੀ ਬੀਬੀਆਂ ਦਾ ਸੰਗਠਨ ਬਣਾਇਆ ਤੇ ਮਾਨ ਸਰਕਾਰ ਦੇ ਜ਼ਬਰ ਦੀ ਸਖ਼ਤ ਸ਼ਬਦਾਂ ਵਿੱਚ ਨਿੰਦਿਆ ਕੀਤੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਫਿਰੋਜ਼ਪੁਰ ਦੀ ਜ਼ਿਲ੍ਹਾ ਕਮੇਟੀ ਦੀ ਪ੍ਰਧਾਨਗੀ ਹੇਠ ਹਜ਼ਾਰਾਂ ਕਿਸਾਨ ਮਜ਼ਦੂਰ ਤੇ ਬੀਬੀਆਂ ਵੱਲੋਂ ਫਿਰੋਜ਼ਪੁਰ ਦੀ ਛਾਉਣੀ ਦਾਣਾ ਮੰਡੀ ਵਿਖੇ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਸਮਰਪਿਤ ਸ਼ਹੀਦਾਂ ਨੂੰ ਯਾਦ ਕਰਦਿਆਂ ਬੀਬੀਆਂ ਦੀ ਜ਼ਿਲ੍ਹਾ ਪੱਧਰੀ ਕਮੇਟੀਆਂ ਦਾ ਗਠਨ ਕਰਦਿਆਂ ਸਟੇਟ ਸਕੱਤਰ ਦੀ ਭੂਮਿਕਾ ਰਣਬੀਰ ਸਿੰਘ ਰਾਣਾ ਨੇ ਨਿਭਾਈ। ਕਿਸਾਨ ਆਗੂ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਸਤਨਾਮ ਸਿੰਘ ਪੰਨੂ, ਸੁਖਜੀਤ ਕੌਰ ਬੁੱਕਣਵਾਲਾ, ਹਰਮੀਤ ਕੌਰ ਬਾਘਾ ਪੁਰਾਣਾ, ਸੁਖਵਿੰਦਰ ਕੌਰ ਮਹੱਲਾ ਖੁਰਦ ਨੇ ਕੇਂਦਰ ਦੀ ਮੋਦੀ ਸਰਕਾਰ ਦੇ ਇਸ਼ਾਰੇ ਤੇ ਪੰਜਾਬ ਦੀ ਮਾਨ ਸਰਕਾਰ ਵੱਲੋਂ ਕੀਤੇ ਸ਼ੰਭੂ ਖਨੌਰੀ ਬਾਰਡਰਾਂ ਤੇ ਜ਼ਬਰ ਦੀ ਸਖ਼ਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਗ੍ਰਿਫਤਾਰ ਕੀਤੇ ਕਿਸਾਨਾਂ ਮਜ਼ਦੂਰਾਂ ਨੂੰ ਬਿਨਾਂ ਸ਼ਰਤ ਤੁਰੰਤ ਰਿਹਾਅ ਕੀਤਾ ਜਾਵੇ ਤੇ ਕਿਸਾਨਾਂ ਮਜ਼ਦੂਰਾਂ ਦੇ ਸਮਾਨ ਦੀ ਕੀਤੀ ਭੰਨ-ਤੋੜ ਦੀ ਭਰਪਾਈ ਵੀ ਸਰਕਾਰ ਵੱਲੋਂ ਕਰਾਈ ਜਾਵੇਗੀ। ਸੂਬਾ ਆਗੂਆਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਹੋਰਨਾਂ ਜ਼ਿਲ੍ਹਿਆਂ ਵਿੱਚ ਵੀ ਬੀਬੀਆਂ ਦੇ ਸੰਗਠਨ ਬਣਾਏ ਜਾਣਗੇ ਤੇ ਭਗਵੰਤ ਮਾਨ ਦੀ ਸਰਕਾਰ ਦੇ ਇਸ਼ਾਰੇ ਤੇ ਪੰਜਾਬ ਦੀ ਪੁਲਿਸ ਵੱਲੋਂ ਕੀਤੇ ਬਾਰਡਰਾਂ ਤੇ ਦੁਖਦਾਈ ਵਰਤਾਰੇ ਵਿਰੁੱਧ 25 ਮਾਰਚ ਤੱਕ ਲਗਾਤਾਰ ਪਿੰਡ ਪੱਧਰੀ ਭਗਵੰਤ ਮਾਨ ਸਰਕਾਰ ਦੇ ਪੁਤਲੇ ਫੂਕੇ ਜਾਣਗੇ। ਤੇ ਸੀਨੀਅਰ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਤੇ ਐਸਐਚਓ ਵੱਲੋਂ ਕੀਤੀ ਕੁੱਟਮਾਰ ਅਤੇ ਗਾਲੀ ਗਲੋਚ ਦੀ ਸਖ਼ਤ ਨਿੰਦਾ ਕਰਦੇ ਹਾਂ। ਉਕਤ ਪੁਲਿਸ ਅਫਸਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਬਰੀ ਅਕਵਾਇਰ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ ਜ਼ਮੀਨਾਂ ਵਿੱਚੋਂ ਬਾਹਰ ਕੱਢਣ ਤੇ ਮੋਦੀ ਦੀ ਹਕੂਮਤ ਦੇ ਇਸ਼ਾਰੇ ਤੇ ਕੰਮ ਕਰ ਰਹੀ ਮਾਨ ਸਰਕਾਰ ਨੂੰ ਪੰਜਾਬ ਦੇ ਲੋਕ ਕਦੇ ਵੀ ਮਾਫ਼ ਨਹੀਂ ਕਰਨਗੇ। ਭਗਵੰਤ ਮਾਨ ਦੀ ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੀਤੇ ਵਾਅਦੇ ਤੇ ਦੇਸ਼ ਦੇ ਸ਼ਹੀਦਾਂ ਨੂੰ ਸੁਪਨਿਆਂ ਨੂੰ ਰਾਜ ਸਿਰਜਣ ਦੇ ਜੋ ਬੋਲ ਬੋਲੇ ਸਨ, ਅੱਜ ਉਹਨਾਂ ਵਾਅਦਿਆਂ ਤੋਂ ਪੰਜਾਬ ਸਰਕਾਰ ਬਿਲਕੁਲ ਹੀ ਭੱਜ ਚੁੱਕੀ ਹੈ ਤੇ ਪੰਜਾਬ ਵਿੱਚ ਨਸ਼ਿਆਂ, ਬੇਰੁਜ਼ਗਾਰੀ, ਲੁੱਟਾਂ ਖੋਹ ਤੇ ਦੇਸ਼ ਪੰਜਾਬ ਨੂੰ ਲੁੱਟਣ ਵਾਲਿਆਂ ਦਾ ਰਾਜ ਕਾਇਮ ਹੈ। ਕਿਸਾਨ ਆਗੂਆਂ ਗੁਰਮੇਲ ਸਿੰਘ ਫੱਤੇਵਾਲਾ, ਧਰਮ ਸਿੰਘ ਸਿੱਧੂ, ਬਲਜਿੰਦਰ ਸਿੰਘ ਤਲਵੰਡੀ ਨਪਾਲਾ, ਰਣਜੀਤ ਸਿੰਘ ਖੱਚਰਵਾਲਾ, ਨਰਿੰਦਰਪਾਲ ਸਿੰਘ ਜਤਾਲਾ ਨੇ ਕਿਹਾ ਕਿ ਸ਼ਹੀਦਾਂ ਦੇ ਸੁਪਨਿਆਂ ਦਾ ਦੇਸ਼ ਸਿਰਜਣ ਤੇ ਆਪਣੀਆਂ ਹੱਕੀ ਮੰਗਾਂ ਲਈ ਕਿਰਤੀ ਕਾਮਿਆਂ, ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ, ਵਪਾਰੀਆਂ, ਮੁਲਾਜ਼ਮਾਂ ਤੇ ਆਮ ਲੋਕਾਂ ਨੂੰ ਇਕੱਠੇ ਹੋ ਕੇ ਲੜਨਾ ਹੀ ਪਵੇਗਾ। ਇਸ ਮੌਕੇ ਹੋਰ ਬਹੁਤ ਸਾਰੇ ਕਿਸਾਨ ਆਗੂ ਮੌਜੂਦ ਸਨ। ਸੋ ਮੌਕੇ ਦੀਆਂ ਤਸਵੀਰਾਂ ਵੇਖਦੇ ਹਾਂ ਤਾਂ ਇਸ ਮੌਕੇ ਕੀਤੀ ਗੱਲਬਾਤ ਖਾਸ ਤੌਰ ਤੇ ਸੂਬਾ ਕੋਰ ਕਮੇਟੀ ਸਤਨਾਮ ਸਿੰਘ ਪੰਨੂ, ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਰਾਣਾ ਰਣਬੀਰ ਸਿੰਘ ਸੂਬਾ ਜਨਰਲ ਸਕੱਤਰ, ਤੇ ਗੱਲਬਾਤ ਔਰ ਦੇਖਦੇ ਹੋਰ ਤਸਵੀਰਾਂ।
ਪ੍ਰਧਾਨ ਜੀ, ਅੱਜ ਜਿਹੜੀ ਕਨਵੈਨਸ਼ਨ ਕਰਵਾਈ ਜਾ ਰਹੀ ਇੱਥੇ ਬੀਬੀਆਂ ਦੀ, 23 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਯਾਦ ਕੀਤਾ ਜਾ ਰਿਹਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕਨਵੈਨਸ਼ਨ ਕਰਾਈ ਜਾ ਰਹੀ, ਕੀ ਕਹੋਗੇ ਜੀ?
ਹਾਂਜੀ, ਇਹ ਅੱਜ 23 ਮਾਰਚ ਸ਼ਹੀਦਾਂ ਦਾ ਦਿਨ ਆ, ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ, ਜਿਨ੍ਹਾਂ ਦੀ ਮਹਾਨ ਸ਼ਹੀਦੀ ਆ। ਦੋਨਾਂ ਫੋਰਮਾਂ ਦੇ ਫੈਸਲੇ ਅਨੁਸਾਰ ਅੱਜ ਪੰਜਾਬ ਭਰ 'ਚ ਜ਼ਿਲ੍ਹਾ ਪੱਧਰੀ ਜਿਹੜਾ ਪ੍ਰੋਗਰਾਮ ਆ, ਉਹ ਕੀਤਾ ਗਿਆ ਵਾ ਫਿਰੋਜ਼ਪੁਰ ਦੀ ਦਾਣਾ ਮੰਡੀ 'ਚ। ਇਸ ਤੋਂ ਇਲਾਵਾ ਬਾਕੀ 18 ਜ਼ਿਲ੍ਹਿਆਂ 'ਚ 101 ਥਾਵਾਂ ਦੇ ਉੱਤੇ ਜ਼ੋਨ ਪੱਧਰੀ ਵੱਡੇ ਇਕੱਠ ਕਰਕੇ ਅੱਜ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਤੇ ਪ੍ਰਣ ਕੀਤੇ ਜਾ ਰਹੇ ਆ ਕਿ ਜੋ ਉਹਨਾਂ ਦਾ ਵਿਚਾਰਧਾਰਾ ਸੀ, ਜਿੱਥੇ ਵਿਚਾਰਧਾਰਾ ਤੇ ਖੜ੍ਹ ਕੇ ਕੁਰਬਾਨੀ ਕੀਤੀ ਉਹਨਾਂ ਨੇ ਸਾਂਝੀਵਾਲਤਾ ਦੀ, ਸਮਾਜਵਾਦ ਦੀ, ਬਰਾਬਰੀ ਵਾਲੇ ਸਮਾਜ ਸਿਰਜਣ ਦੀ ਤੇ ਲੁਟੇਰੇ ਸਮਾਜ ਨੂੰ, ਲੁਟੇਰੇ ਪ੍ਰਬੰਧ ਨੂੰ ਬਦਲਣ ਵਾਸਤੇ ਉਹ ਅੱਜ ਪ੍ਰਣ ਕੀਤੇ ਜਾ ਰਹੇ ਆ। ਇਸ ਤੋਂ ਇਲਾਵਾ ਜੋ ਭਗਵੰਤ ਮਾਨ ਦੀ ਸਰਕਾਰ ਨੇ, ਮੋਦੀ ਸਰਕਾਰ ਦੀ ਸ਼ਹਿ ਤੇ ਜੋ ਸੁਪਰ ਮੁੱਖ ਮੰਤਰੀ ਬਣਿਆ ਫਿਰਦਾ ਕੇਜਰੀਵਾਲ, ਉਹਦੇ ਦਿਸ਼ਾ ਨਿਰਦੇਸ਼ਾਂ ਹੇਠ ਕਾਰਪੋਰੇਟ ਦੀ ਕਠਪੁਤਲੀ ਬਣ ਕੇ ਤੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਪੰਜਾਬ ਦੇ ਦੀ ਕਠਪੁਤਲੀ ਬਣ ਭਗਵੰਤ ਮਾਨ ਨੇ ਜੋ ਇਹ ਜ਼ਬਰ ਢਾਇਆ ਵਾ ਸ਼ੰਭੂ ਖਨੌਰੀ ਬਾਰਡਰਾਂ ਤੇ, ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਤੇ ਉਸ ਦੇ ਖਿਲਾਫ ਲੋਕ ਲਹਿਰ ਪਿੰਡਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਬਣੀ ਹੋਈ ਆ। ਪਿੰਡਾਂ ਦੇ ਲੋਕ ਬਹੁਤ ਗੁੱਸੇ ਦੇ ਵਿੱਚ ਆ, ਜਿਸ ਦਾ ਸਬਕ ਸਿਖਾਉਣਗੇ ਭਗਵੰਤ ਮਾਨ ਨੂੰ। ਅਸੀਂ ਪਿੰਡਾਂ 'ਚ ਫੈਸਲਾ ਕੀਤਾ, ਅਸੀਂ ਆਪਣੀ ਸਰਕਾਰ ਚਲਾਵਾਂਗੇ ਪਿੰਡਾਂ 'ਚ। ਜਿਹੜਾ ਆਂਹਦਾ ਨਾ ਸਰਕਾਰ ਚਲਾਉਂਦੇ ਕਿਸਾਨ, ਅਸੀਂ ਚਲਾਵਾਂਗੇ। ਤੂੰ ਲੋਕਾਂ ਨੂੰ ਲੁੱਟਣ ਕੁੱਟਣ ਲਈ ਸਰਕਾਰ ਚਲਾ ਰਿਹਾ ਵਾ, ਲੋਕਾਂ ਦੇ ਜਿਹੜੀ ਜ਼ਮੀਨ ਖੋਹਣ ਲਈ, ਉਹਨਾਂ ਦੀ ਮੰਡੀਆਂ ਖੋਹਣ ਲਈ, ਉਹਨਾਂ ਦਾ ਘਰ ਘਾਟ ਤਬਾਹ ਕਰਨ ਲਈ, ਉਹਨਾਂ ਦੇ ਹੱਕ ਕੁਚਲਣ ਲਈ, ਜਮਹੂਰੀ ਹੱਕਾਂ ਦਾ ਘਾਣ ਕਰਨ ਲਈ ਸਰਕਾਰ ਚਲਾ ਰਿਹਾ। ਅਸੀਂ ਲੋਕਾਂ ਨੂੰ ਬਚਾਉਣ ਦੀ ਸਰਕਾਰ ਪਿੰਡਾਂ 'ਚੋਂ ਚਲਾ ਰਹੇ ਹਾਂ, ਉਹ ਚਲਾਵਾਂਗੇ। ਇਸ ਤੋਂ ਅਗਾਂਹ ਜਿਹੜਾ ਵਾ ਸੰਘਰਸ਼ ਆਪਣਾ ਜਿਹੜਾ ਵਾ ਅਸੀਂ ਹੋਰ ਜਿਹੜਾ ਵਾ ਉਹ ਤੇਜ਼ ਕਰਾਂਗੇ ਤੇ ਸਾਡੇ ਜਿਹੜੇ ਜਿਹੜਾ ਜੋ ਵੀ ਉੱਥੇ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਸਮਾਨ ਤੋੜਿਆ ਤੁਸੀਂ, ਟੈਂਟ ਤੋੜੇ ਆ, ਟਰਾਲੀਆਂ ਭੰਨੀਆਂ ਵਾ, ਚੋਰੀ ਕਰ ਰਿਹਾ ਜੋ ਪੁਲਿਸ ਚੋਰੀ ਕਰਾ ਰਹੀ ਆ, ਉਹਨਾਂ ਦੇ ਪੁਲਿਸ ਜਿਹਨਾਂ ਅਧਿਕਾਰੀਆਂ ਨੇ ਚੋਰੀ ਕਰਾ ਰਹੀ, ਜਿਨ੍ਹਾਂ ਦੀ ਨਿਗਰਾਨੀ 'ਚ ਸਾਰੀ ਚੋਰੀ ਹੋ ਰਹੀ ਆ, ਉਹਨਾਂ ਦੇ ਪਰਚੇ ਦਰਜ ਕੀਤੇ ਜਾਣ। ਤੇ ਜਿਹੜਾ ਘਨੌਰ ਦਾ ਐਮਐਲਏ ਆ, ਉਹਦੇ ਭੂਆ ਦੇ ਪੁੱਤ ਡਿੰਪਲ, ਜਿਹੜਾ ਪਿੰਡ ਸਰੋਂ ਦਾ ਵਾ ਰਾਜਪੁਰਾ ਤਹਿਸੀਲ 'ਚ, ਉਹਦੇ ਘਰੋਂ ਟਰਾਲੀਆਂ ਬਰਾਮਦ ਹੋਈਆਂ, ਉਹਨੂੰ ਪਰਚਾ ਕਰਕੇ ਅੰਦਰ ਸੁੱਟਿਆ ਜਾਵੇ। ਕੱਲ੍ਹ ਕਿਸਾਨ ਕੁਝ ਸਾਡੇ ਉਹ ਟਰਾਲੀਆਂ ਲੈਣ ਗਏ ਆ, ਉਹਨਾਂ ਦੀ ਉਹਨੇ ਕੁੱਟਮਾਰ ਕੀਤੀ ਰਾਤ, ਕੁੱਟਮਾਰ ਕੀਤੀ ਹੋਈ ਆ, ਉਹ ਵੀ ਪਰਚਾ ਉੱਤੇ ਦਰਜ ਕੀਤਾ ਜਾਵੇ। ਇਹ ਹਾਲ ਆ ਭਗਵੰਤ ਮਾਨ, ਤੇਰੇ ਐਮਐਲਏ ਚੋਰ, ਤੇਰੀ ਅਫਸਰਸ਼ਾਹੀ ਚੋਰ, ਤੇਰੀ ਪੁਲਿਸ ਚੋਰ। ਇਹ ਦੇਖ, ਇਹ ਸਾਰੇ ਹਿਸਾਬ ਤੇਰੇ ਕੋਲ ਲੈਣੇ ਆ, ਤੈਨੂੰ ਬਹੁਤ ਵੱਡੀ ਸਿਆਸੀ ਕੀਮਤ ਅਦਾ ਕਰਨੀ ਪੈਣੀ ਆ। ਤੇਰੀ ਤੇ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਖੁਦਕੁਸ਼ੀ ਹੋ ਚੁੱਕੀ ਆ। ਅਸੀਂ ਆਪਣਾ ਸੰਘਰਸ਼ ਤੇਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਹਾਂ, ਇਸ ਤੋਂ ਅੱਗੇ ਕੱਲ੍ਹ 24 ਤਰੀਕ ਨੂੰ ਸਾਡੇ ਜਿਹੜੇ ਪੂਰੇ ਪੰਜਾਬ 'ਚ ਪਿੰਡ ਪੱਧਰ ਤੇ ਪੁਤਲੇ ਫੂਕੇ ਜਾ ਰਹੇ ਆ। ਉਸ ਤੋਂ ਅੱਗੇ ਦੋਨਾਂ ਫੋਰਮਾਂ ਦੀ ਜਿਹੜੀ ਆ, ਦੋਨਾਂ ਫੋਰਮਾਂ ਵੱਲੋਂ ਬਹੁਤ ਜਲਦ ਅਗਲੇ ਸੰਘਰਸ਼ ਦਾ ਐਲਾਨ ਕੀਤਾ ਜਾਣ ਵਾਲਾ ਵਾ।
ਧੰਨਵਾਦ ਪ੍ਰਧਾਨ ਜੀ। ਪ੍ਰਧਾਨ ਜੀ, ਅੱਜ ਜਿਹੜੀ ਕਨਵੈਨਸ਼ਨ ਹੋਈ ਹੈ ਦਾਣਾ ਮੰਡੀ ਫਿਰੋਜ਼ਪੁਰ ਦੇ ਵਿੱਚ, ਕੀ ਕਹਿਣਾ ਚਾਹੋਗੇ ਜੀ?
ਜਿਹੜੀ ਅੱਜ ਕਨਵੈਨਸ਼ਨ ਕੀਤੀ ਆ, ਇਹ ਮਾਵਾਂ ਭੈਣਾਂ ਨੇ ਬਹੁਤ ਵੱਡਾ ਇਕੱਠ ਕੀਤਾ ਵਾ ਔਰ ਇੱਥੋਂ ਨਜ਼ਦੀਕ ਹੀ ਆ ਸ੍ਰੀ ਮੁਕਤਸਰ ਸਾਹਿਬ। ਅੱਜ ਉਹ ਮਾਤਾਵਾਂ ਭੈਣਾਂ ਇਕੱਠੀਆਂ ਹੋਈਆਂ ਵਾ ਜਿਹੜੀਆਂ ਮਾਤਾ ਭਾਗ ਕੌਰ ਜੀ ਨੂੰ ਯਾਦ ਕਰਦਿਆਂ ਇਹ ਕਿਹਾ ਉਹਨਾਂ ਨੇ ਵੀ ਖਦਰਾਣੇ ਦੀ ਢਾਬ ਨੂੰ ਸ੍ਰੀ ਮੁਕਤਸਰ ਸਾਹਿਬ ਬਣਾਉਣ ਦੇ ਵਿੱਚ ਸਾਡਾ ਵੀ ਰੋਲ, ਬਹੁਤ ਵੱਡਾ ਰੋਲ ਵਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਤਸ਼ੱਦਦ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਤੋਂ ਕਰਵਾਏ ਆ, ਇਹਨਾਂ ਤਸ਼ੱਦਦ ਦਾ ਜਵਾਬ ਦੇਣ ਲਈ ਅਸੀਂ ਪਰਿਵਾਰਾਂ ਸਮੇਤ ਜਥੇਬੰਦ ਹੋਵਾਂਗੀਆਂ ਤੇ ਆਉਣ ਵਾਲੇ ਦਿਨਾਂ ਵਿੱਚ ਇੱਕ ਇੱਕ ਚੀਜ਼ ਦਾ, ਦਿੱਲੀ ਵਾਲਾ ਅੰਦੋਲਨ, ਉਹਦਾ ਵੀ ਹਿਸਾਬ ਕਿਤਾਬ ਲੈਣਾ ਜੋ 12 ਮੰਗਾਂ ਵਾ, ਔਰ ਜੋ ਪੰਜਾਬ ਸਰਕਾਰ ਨੇ ਵਰਤਾਰਾ ਵਰਤਾਇਆ ਵਾ, ਉਹ ਆਪਣੇ ਆਗੂਆਂ ਨੂੰ, ਮਾਵਾਂ ਭੈਣਾਂ ਨੂੰ ਬਿਨਾਂ ਸ਼ਰਤ ਰਿਹਾਅ ਕਰਵਾ ਕੇ ਜਿੰਨਾ ਵੀ ਸਾਡਾ ਉੱਥੇ ਟਰੈਕਟਰ ਟਰਾਲੇ ਭੰਨੇ ਆ, ਕੈਂਪ ਤੋੜੇ ਆ, ਉਹਨਾਂ ਸਾਰਿਆਂ ਦਾ ਮੁਆਵਜ਼ਾ ਸਰਕਾਰ ਦੇ ਹੱਡਾਂ ਚੋਂ ਕੱਢਣਾ ਵਾ। ਇਹ ਅੱਜ ਦੀਆਂ ਮਾਵਾਂ ਭੈਣਾਂ ਨੇ ਇੱਥੇ ਆਪਣਾ ਸੰਗਠਨ ਬਣਾ ਕੇ ਫਿਰੋਜ਼ਪੁਰ ਜ਼ਿਲ੍ਹੇ ਦਾ ਸੰਕੇਤ ਦਿੱਤਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ ਭਰ ਦੇ ਵਿੱਚ ਇਹ ਜਿਹੜੀਆਂ ਵਾ ਮਤਲਬ ਕਨਵੈਨਸ਼ਨਾਂ ਹਰੇਕ ਜ਼ਿਲ੍ਹੇ ਦੇ ਵਿੱਚ ਹੋਣਗੀਆਂ। ਔਰ 23 ਮਾਰਚ ਅੱਜ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਜੀ ਦਾ ਸ਼ਹੀਦੀ ਦਿਨ ਵੀ ਆ। ਉਹਦੇ ਤੇ ਜਿਵੇਂ ਸਰਕਾਰਾਂ ਕਹਿ ਰਹੀਆਂ ਸੀ ਵੀ ਸ਼ਾਇਦ ਭਗਤ ਸਿੰਘ ਜੰਮਣੋਂ ਹਟ ਗਏ ਆ, ਅੱਜ ਮਾਵਾਂ ਭੈਣਾਂ ਨੇ ਦੱਸਿਆ ਵੀ ਭਗਤ ਸਿੰਘ ਵੀ ਜੰਮਦੇ ਰਹਿਣਗੇ ਤੇ ਅਸੀਂ ਉਹਨਾਂ ਦੀਆਂ ਵਾਰਸ ਵੀ, ਜਨਮਦਾਤੀਆਂ ਵੀ ਬੈਠੀਆਂ ਵਾਂ। ਸੋ ਆਓ ਪੰਜਾਬ ਵਾਸੀਓ, ਦੇਸ਼ ਵਾਸੀਓ, ਇੱਕ ਹੋਈਏ, ਨਸਲ ਤੇ ਫਸਲ ਬਚਾਉਣ ਲਈ ਆਪਣੇ ਆਪ ਨੂੰ ਸਮਰਪਿਤ ਕਰੀਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਅੱਜ ਫਿਰੋਜ਼ਪੁਰ ਛਾਉਣੀ ਦਾਣਾ ਮੰਡੀ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ, ਰਾਜਗੁਰੂ ਸੁਖਦੇਵ ਨੂੰ ਯਾਦ ਕਰਦਾ ਇੱਕ ਵੱਡੀ ਕਨਵੈਨਸ਼ਨ ਕਰਵਾਈ ਗਈ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਅੱਜ ਲੋੜ ਹੈ ਜੋ ਸਾਡੇ ਸ਼ਹੀਦਾਂ ਨੇ ਸੁਪਨੇ ਸਿਰਜੇ ਸੀ, ਜਿਹੜਾ ਉਹ ਲੈ ਕੇ ਤੁਰੇ ਸੀਗੇ ਮਨੋਰਥ, ਮਿਸ਼ਨ ਨੂੰ ਜਿਸ ਨੂੰ ਲੈ ਕੇ ਤੁਰੇ ਸੀ, ਵੀ ਉਸ ਮਿਸ਼ਨ ਨੂੰ ਸਿਰੇ ਤਾਂ ਲਾਇਆ ਜਾ ਸਕਦਾ ਜੇ ਅਸੀਂ ਉਹਨਾਂ ਨੇ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਾਂਗੇ। ਤਾਂ ਅੱਜ ਕਨਵੈਨਸ਼ਨ ਕੀਤੀ ਸੀ ਬੀਬੀਆਂ ਦਾ ਬਹੁਤ ਵੱਡਾ ਇਕੱਠ ਕਰਕੇ ਕਿ ਜੋ ਅੱਜ ਮੌਜੂਦਾ ਸਥਿਤੀ ਹੈ, ਜਿਹੜਾ ਉਸ ਵੇਲੇ ਅੰਗਰੇਜ਼ ਹਕੂਮਤ ਸੀ ਕਰ ਰਹੀ, ਉਹੋ ਹੀ ਅੱਜ ਭਾਵੇਂ ਉਹ ਪੰਜਾਬ ਸਰਕਾਰ ਹੈ, ਭਾਵੇਂ ਕੇਂਦਰ ਸਰਕਾਰ ਹੈ, ਉਹ ਉਹੋ ਹੀ ਉਹਨਾਂ ਦੇ